ਨਗਰ ਕੌਂਸਲ ਤਰਨ ਤਾਰਨ ਵੱਲੋਂ ਨਗਰ ਕੌਂਸਲ ਦੀ ਮਾਲਕੀਅਤ ਵਾਲੀਆਂ ਦੁਕਾਨਾਂ ਉੱਪਰ ਨਾਜਾਇਜ਼ ਤੌਰ ਤੇ ਕੀਤੀ ਗਈ ਉਸਾਰੀ ਦੇ ਵਿਰੁੱਧ ਕਾਰਵਾਈ ਕਰਦਿਆਂ ਦੋ ਦੁਕਾਨਾਂ ਨੂੰ ਸੀਲ ਕੀਤਾ ਗਿਆ। ਇਸ ਮੌਕੇ ਨਗਰ ਕੌਂਸਲ ਤਰਨ ਤਾਰਨ ਦੇ ਕਾਰਜ ਸਾਧਕ ਅਫਸਰ ਨੇ Fastway ਦੀ ਨਿਊਜ਼ ਟੀਮ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਇਹਨਾਂ ਦੁਕਾਨਾਂ ਨੂੰ ਪਹਿਲਾਂ ਕਾਨੂੰਨੀ ਨੋਟਿਸ ਭੇਜੇ ਗਏ ਸਨ, ਉਸ ਤੋਂ ਬਾਅਦ ਇਹਨਾਂ ਦੁਕਾਨਾਂ ਨੂੰ ਸੀਲ ਕਰ ਦਿੱਤਾ ਗਿਆ ਹੈ।
ਸਾਡੀਆਂ ਨਗਰ ਕੌਂਸਲ ਦੀਆਂ, ਇਹਨਾਂ ਨੇ ਕੁਝ ਰੈਨੋਵੇਸ਼ਨ ਕਰਨ ਲਈ ਐਪਲੀਕੇਸ਼ਨ ਦਿੱਤੀ ਸੀ, ਜਿਹਦੀ ਕੋਈ ਮਨਜ਼ੂਰੀ ਨਹੀਂ ਦਿੱਤੀ ਗਈ ਇਹ ਸਾਰੀਆਂ ਦੁਕਾਨਾਂ ਜਿਹੜੀਆਂ ਦੋਵੇਂ ਹੀ ਹੈ, ਇਹਨਾਂ ਨੇ ਉੱਪਰ ਮੰਜ਼ਲਾਂ ਵਧਾ ਲਈਆਂ ਜਿਹੜੀਆਂ ਕਿ ਅਨਸੇਫ ਆ।
ਜੀ।
ਮੈਕਸੀਮਮ 7 ਫੁੱਟ ਤੁਸੀਂ ਉੱਚੀ ਕਰ ਸਕਦੇ ਆ, ਉਸ ਤੋਂ ਵੱਧ ਨਹੀਂ ਕਰ ਸਕਦੇ। ਇਹਨਾਂ ਨੂੰ ਨੋਟਿਸ ਵਗੈਰਾ ਦਿੱਤਾ ਸੀ ਵੀ ਤੁਸੀਂ ਅੰਡਰ 172 ਸੈਕਸ਼ਨ ਏ ਵੀ ਤੁਸੀਂ ਇਹ ਸਾਡੀ ਮਾਲਕੀ ਆ ਤੇ ਤੁਸੀਂ ਜਿਹੜੀਆਂ ਇਹ ਅਨਸੇਫ ਹੋ ਗਈ ਆ, ਕੱਲ੍ਹ ਨੂੰ ਕਿਤੇ ਟੁੱਟ ਕੇ ਡਿੱਗ ਕੇ ਕੋਈ ਬੰਦਾ ਮਰ ਗਿਆ ਤੇ ਅਸੀਂ ਜ਼ਿੰਮੇਵਾਰ ਕੌਣ ਹੋਊਗਾ ਇਹਨਾਂ ਨੂੰ ਕਿਹਾ ਸੀ ਤੁਸੀਂ ਇਹਨਾਂ ਨੂੰ ਢਾਹ ਲਓ ਉੱਪਰੋਂ, ਪਰ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਇਸ ਕਰਕੇ ਇਹਨਾਂ ਨੂੰ ਸੀਲ ਕਰ ਦਿੱਤਾ ਗਿਆ।
ਜੀ। ਜੀ।
ਤਰਨਤਾਰਨ ਨਗਰ ਕੌਂਸਲ ਵੱਲੋਂ ਜੋ ਕਬਜ਼ਿਆਂ ਵਿਰੁੱਧ ਮੁਹਿੰਮ ਵਿੱਢੀ ਗਈ ਹੈ, ਉਸੇ ਲੜੀ ਦੇ ਤਹਿਤ ਅੱਜ ਤਹਿਸੀਲ ਚੌਂਕ ਵਿਖੇ ਦੋ ਦੁਕਾਨਾਂ ਨੂੰ ਸੀਲ ਕੀਤਾ ਗਿਆ ਹੈ ਔਰ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਕਿਸੇ ਵੀ ਕਮੇਟੀ ਘਰ ਦੀ ਮਲਕੀਅਤ ਦੁਕਾਨ ਤੇ ਛੱਤ ਪਾਏਗਾ ਜਾਂ ਕੋਈ ਉਹਦੇ ਉੱਤੇ ਲੈਂਟਰ ਪਾਏਗਾ, ਉਹਨੂੰ ਪਰਮਿਸ਼ਨ ਲੈਣੀ ਹੋਵੇਗੀ, ਨਹੀਂ ਤਾਂ ਉਹਦਾ ਸਾਰੀ ਬਿਲਡਿੰਗ ਢਾਹ ਦਿੱਤੀ ਜਾਵੇਗੀ। ਕੈਮਰਾਮੈਨ ਹਰਮਰਧਾਰੀ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway ਨਿਊਜ਼, ਤਰਨਤਾਰਨ।